ਅੱਜ ਮੁੱਖ ਤੌਰ ਤੇ ਖੱਬੀਆਂ ਪਾਰਟੀਆਂ, ਜਿਨ੍ਹਾਂ ਦੇ ਵਿੱਚ ਭਾਰਤੀ ਕਮਿਊਨਿਸਟ ਪਾਰਟੀ ਸ਼ਾਮਲ ਹੈ, ਹੋਰ ਵੱਖ-ਵੱਖ ਜਮਾਤੀ, ਜਨਤਕ, ਨੌਜਵਾਨ, ਵਿਦਿਆਰਥੀ, ਕਿਸਾਨ ਜਥੇਬੰਦੀਆਂ ਇਹਦੇ ਵਿੱਚ ਸ਼ਾਮਲ ਹੈ। ਮੋਟੇ ਤੌਰ ਤੇ ਕਹਿਣਾ ਹੋਵੇ ਜਮਹੂਰੀਅਤ ਪਸੰਦ ਜਥੇਬੰਦੀਆਂ ਜਿਹੜੀਆਂ ਉਹ ਸ਼ਾਮਲ ਹੈ। ਜਿਵੇਂ ਬੀਤੇ ਦਿਨੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, Venezuela ਦੇ ਵਿੱਚ ਦਾਖਲ ਹੋ ਕੇ ਉੱਥੋਂ ਦੇ ਰਾਸ਼ਟਰਪਤੀ ਨੂੰ, ਨਿਕੋਲਸ ਮਦੁਰੋ ਨੂੰ ਤੇ ਉਹਦੀ ਪਤਨੀ ਨੂੰ ਅਗਵਾ ਕੀਤਾ ਗਿਆ। ਉਹਦੇ ਵਿਰੋਧ ਦੇ ਵਿੱਚ ਖੱਬੀਆਂ ਪਾਰਟੀਆਂ ਦਾ ਸੱਦਾ ਸੀ। ਉਸ ਸੱਦੇ ਤਹਿਤ ਅੱਜ ਮੋਗੇ ਦੇ ਵਿੱਚ ਇਹ ਮੁਜ਼ਾਹਰਾ ਕੀਤਾ ਗਿਆ। ਇਹ ਜਮਹੂਰੀਅਤ ਦਾ ਕਤਲ ਕੀਤਾ ਗਿਆ, ਨੰਗੀ ਚਿੱਟੀ ਗੁੰਡਾਗਰਦੀ ਕੀਤੀ ਗਈ ਹੈ। ਸਾਰੀ ਦੁਨੀਆ ਦੇ ਵਿੱਚ ਕਰੋੜਾਂ ਲੋਕ ਸੜਕਾਂ ਦੇ ਉੱਤੇ ਹੈ ਇਸ ਗੁੰਡਾਈ ਨੀਤੀ ਦੇ ਵਿਰੋਧ ਦੇ ਵਿੱਚ। ਉਸੇ ਤਹਿਤ ਮੋਗੇ ਦੇ ਲੋਕ ਵੀ ਅੱਜ ਇਸ ਗੁੰਡਾਗਰਦੀ ਦੇ ਵਿਰੋਧ ਦੇ ਵਿੱਚ ਸੜਕਾਂ ਦੇ ਉੱਤੇ ਹੈ। ਮੋਗੇ ਦੇ ਮੇਨ ਚੌਂਕ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਦਾ, ਡੋਨਲਡ ਟਰੰਪ ਦਾ ਪੁਤਲਾ ਫੂਕਿਆ ਗਿਆ।
ਅਗਲੀ ਕੀ ਰਣਨੀਤੀ ਰਹੇਗੀ?
ਅਗਲੀ ਰਣਨੀਤੀ ਅਸੀਂ ਚਾਹੁੰਦੇ ਹਾਂ ਕਿ ਉੱਥੋਂ ਦਾ ਰਾਸ਼ਟਰਪਤੀ ਹੈ ਜਿਹੜਾ, ਉਹਨੂੰ ਰਿਹਾ ਕੀਤਾ ਜਾਣਾ ਚਾਹੀਦਾ। ਵੱਖ-ਵੱਖ ਦੁਨੀਆ ਦੇ ਦੇਸ਼ ਹੈ ਜਿਹੜੇ ਮਿਹਨਤ ਕਰਦੇ ਆ, ਵਿਕਾਸ ਕਰਨਾ ਚਾਹੁੰਦੇ ਆ, ਉਹਨਾਂ ਦੀ ਲੁੱਟ ਦੀਆਂ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਡੋਨਲਡ ਟਰੰਪ ਵੱਲੋਂ। ਹੁਣੇ ਕਿਹਾ ਗਿਆ ਕਿ ਡੈਨਮਾਰਕ ਦਾ ਜਿਹੜਾ ਖਿੱਤਾ ਹੈ ਇੱਕ ਗ੍ਰੀਨਲੈਂਡ, ਉਹਨੂੰ ਵੀ ਹਥਿਆ ਲੈਣ ਦੀ ਗੱਲ ਕੀਤੀ ਗਈ ਹੈ। ਹੋਰ ਵੱਖ-ਵੱਖ ਦੇਸ਼ਾਂ ਦੇ ਰਾਸ਼ਟਰਪਤੀਆਂ ਨੂੰ ਧਮਕੀ ਦਿੱਤੀ ਗਈ ਹੈ। ਉਹ ਜਿਹੜੀ ਗੁੰਡਾਗਰਦੀ ਹੈ, ਉਹਨੂੰ ਕਿਸੇ ਹੱਦ ਤੱਕ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹਨੂੰ ਪੂਰੇ ਪੰਜਾਬ ਦੇ ਵਿੱਚ, ਇਹਨੂੰ ਪੂਰੇ ਦੇਸ਼ ਦੇ ਵਿੱਚ, ਇਹਨੂੰ ਪੂਰੀ ਦੁਨੀਆ ਤੱਕ ਲੈ ਕੇ ਜਾਣ ਦੀ ਗੱਲ, ਜਿਸ ਵੀ ਢੰਗ ਨਾਲ ਲੜਨਾ ਪਿਆ ਲੜਾਂਗੇ, ਪਰ ਇਸ ਗੁੰਡਾਗਰਦੀ ਦਾ ਮੂੰਹ ਤੋੜ ਜਵਾਬ ਦੇਵਾਂਗੇ।
ਦੇਖੋ ਜੀ, ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਪੂਰੀ ਦੁਨੀਆ ਦੇ ਵਿੱਚ ਅੱਜ ਹਾਹਾਕਾਰ ਮੱਚੀ ਹੋਈ ਹੈ। ਡੋਨਾਲਡ ਟਰੰਪ ਨੇ ਜਿਸ ਤਰੀਕੇ ਦੇ ਨਾਲ Venezuela ਤੇ ਹਮਲਾ ਕਰਕੇ ਉੱਥੋਂ ਦੇ ਰਾਸ਼ਟਰਪਤੀ ਨੂੰ ਅਗਵਾ ਕੀਤਾ ਤੇ ਸਾਰੇ ਕਾਨੂੰਨਾਂ ਦੀਆਂ ਧੱਜੀਆਂ ਉਡਾ ਕੇ ਇੱਕ ਬਹਾਨਾ ਬਣਾਇਆ ਕਿ ਇਹ ਜਿਹੜਾ ਦੇਸ਼ ਹੈ, ਇਹ ਨਸ਼ਿਆਂ ਦੀ ਤਸਕਰੀ ਹੈ ਜਿਹੜੀ ਉਹ ਅਮਰੀਕਾ ਦੇ ਵਿੱਚ ਕਰ ਰਿਹਾ ਹੈ। ਪਰ ਅਸਲੀਅਤ ਇਹ ਹੈ ਕਿ ਅਮਰੀਕਾ ਜਿਹੜਾ ਹੈਗਾ, ਉਹ Venezuela ਦੇ ਕੁਦਰਤੀ ਸਾਧਨਾਂ, ਜਿਹਦੇ ਵਿੱਚ ਤੇਲ ਹੈ ਤੇ ਬਾਕੀ ਸਾਰੀ ਚੀਜ਼ਾਂ, ਉਹਨਾਂ ਦੇ ਉੱਤੇ ਕਬਜ਼ਾ ਕਰਨਾ ਚਾਹੁੰਦਾ ਹੈ। ਕਾਫੀ ਲੰਮੇ ਸਮੇਂ ਤੋਂ ਉਹਦੀ ਨੀਤ ਸੀ ਕਿ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆ ਜਿਹੜਾ ਉਹ Venezuela ਦੇ ਉੱਤੇ ਹਮਲਾ ਕਰੇ। ਸੋ ਅਸੀਂ ਜਾਣਦੇ ਹਾਂ ਕਿ ਸੰਸਾਰ ਪੱਧਰ ਦੀ ਜਿਹੜੀ ਸੰਸਥਾ ਬਣੀ ਹੋਈ ਹੈ, ਉਹਦੇ ਸਾਰੇ ਕਾਨੂੰਨਾਂ ਨੂੰ ਛਿੱਕੇ ਤੇ ਟੰਗ ਕੇ ਸ਼ਰੇਆਮ ਆ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਹੈ, ਟਰੰਪ ਨੇ ਆ ਜਿਹੜਾ Venezuela ਦੇ ਵਿੱਚ ਜਿਹੜਾ ਕੀਤਾ ਤੇ ਉੱਥੋਂ ਦੇ ਰਾਸ਼ਟਰਪਤੀ ਨੂੰ ਤੇ ਉਹਨਾਂ ਦੀ ਜਿਹੜੀ ਘਰਵਾਲੀ ਸੀ, ਉਹਨਾਂ ਨੂੰ ਅਗਵਾ ਕਰਕੇ ਜਿਹੜਾ ਉਹ ਲੈ ਗਏ ਆ। ਉਹਨਾਂ ਦੀ ਮਨਸ਼ਾ ਹੈ ਕਿ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਕੁਦਰਤੀ ਸਰੋਤ ਮੌਜੂਦ ਹੈ, ਜਿੱਥੇ ਜਿੱਥੇ ਮੁਨਾਫਿਆਂ ਦਾ ਦੈਂਤ ਆ ਜਿਹੜਾ ਉਹ ਆਪਦਾ ਮੂੰਹ ਪਸਾਰ ਸਕਦਾ ਹੈ, ਜਿੱਥੇ ਜਿੱਥੇ ਆਰਥਿਕਤਾ ਦਾ ਜਿਹੜਾ ਇਹ ਖਾਮਿਆਜ਼ਾ ਜਿਹੜਾ ਅੱਜ ਦੁਨੀਆ ਭੁਗਤ ਰਹੀ ਆ, ਉਹਦੇ ਉੱਤੇ ਕਬਜ਼ਾ ਕਰਕੇ ਜਿਵੇਂ ਲੋਕਾਂ ਨੂੰ ਆ ਜਿਹੜਾ ਪਰੇਸ਼ਾਨ ਕੀਤਾ ਜਾ ਸਕਦਾ ਹੈ, ਕਿਵੇਂ ਸਾਰੀ ਦੁਨੀਆ ਦੇ ਕੁਦਰਤੀ ਸਰੋਤਾਂ ਉੱਤੇ ਕਬਜ਼ਾ ਕਰਕੇ ਇਹਨੂੰ ਆਪਦੇ ਅਧੀਨ ਕੀਤਾ ਜਾ ਸਕਦਾ ਹੈ, ਇਸ ਪਾਲਿਸੀ ਦੇ ਉੱਤੇ ਜਿਹੜਾ ਅਮਰੀਕਾ ਚੱਲ ਰਿਹਾ। ਅਸੀਂ ਪਿਛਲੇ ਟਾਈਮ ਦੇ ਵਿੱਚ ਵੀ ਦੇਖਿਆ, ਬਹੁਤ ਸਾਰੇ ਮੁਲਕਾਂ ਦੇ ਉੱਤੇ ਹਮਲਾ ਕਰਕੇ, ਜਿਹਦੀ ਤਾਜ਼ਾ ਮਿਸਾਲ ਹੈ ਇਹ Venezuela ਤੋਂ ਪਹਿਲਾਂ ਜਿਹੜੀ ਇਜ਼ਰਾਈਲ ਦੀ ਜੰਗ ਚੱਲ ਰਹੀ ਹੈ, ਫਲਸਤੀਨ ਤੇ ਇਜ਼ਰਾਈਲ ਦੀ ਜੰਗ ਚੱਲ ਰਹੀ ਹੈ, ਗਾਜ਼ਾ ਦੇ ਉੱਤੇ ਜਿਸ ਤਰੀਕੇ ਦੇ ਨਾਲ ਹਮਲੇ ਹੋ ਰਹੇ ਆ, ਮਨੁੱਖੀ ਘਾਣ ਕੀਤਾ ਜਾ ਰਿਹਾ ਹੈ, ਇਹ ਸਾਰੇ ਦਾ ਸਾਰਾ ਜਿਹੜਾ ਹੈਗਾ ਉਹ ਅਮਰੀਕਾ ਦੇ ਇਸ਼ਾਰਿਆਂ ਦੇ ਉੱਤੇ ਹੋ ਰਿਹਾ ਹੈ। ਤੇ ਹੁਣ ਵੀ ਹੈ ਇਹ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਇਹ Venezuela ਤੋਂ ਬਾਅਦ ਇਹਨਾਂ ਇਹਨਾਂ ਮੁਲਕਾਂ ਦੀ ਜਿਹੜੀ ਵਾਰੀ ਹੈ। ਸੋ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਧੌਂਸ ਦਿਖਾ ਰਿਹਾ ਅਮਰੀਕਾ ਲੋਕਾਂ ਦੇ ਉੱਤੇ, ਆਪਦੀ ਕਾਬਜ਼, ਆਪਦੇ ਆਪ ਨੂੰ ਕਾਬਜ਼ ਕਰਨ ਦੀ ਜਿਹੜੀ ਉਹਦੀ ਨੀਤੀ ਅਪਣਾਈ ਹੋਈ ਹੈ, ਲੋਕ ਇਹਨੂੰ, ਦੁਨੀਆ ਇਹਨੂੰ ਕਦੇ ਵੀ ਜਿਹੜੀ ਉਹ ਬਰਦਾਸ਼ਤ ਨਹੀਂ ਕਰੇਗੀ। ਪੂਰੀ ਦੁਨੀਆ ਦੇ ਲੋਕ ਅੱਜ ਸੜਕਾਂ ਉੱਤੇ ਆ, ਉਹ ਇਹਦਾ ਵਿਰੋਧ ਕਰ ਰਹੇ ਆ। ਇੱਥੋਂ ਤੱਕ ਕਿ ਅਮਰੀਕਾ ਦੇ ਖੁਦ ਦੇ ਲੋਕ, ਜਿਨ੍ਹਾਂ ਨੂੰ ਇਹ ਪਤਾ ਹੈ ਵੀ ਜਿਹੜੇ ਕੁਦਰਤੀ ਸਰੋਤਾਂ ਨੂੰ ਉਹ ਇਕੱਠਾ ਕਰਕੇ ਉਹ ਉੱਥੋਂ ਦੇ ਲੋਕਾਂ ਦੇ ਵਾਸਤੇ ਖਰਚ ਨਹੀਂ ਕਰ ਰਿਹਾ, ਬਲਕਿ ਉਹ ਆਪਦਾ ਮੁਨਾਫਾ ਵੱਡਾ ਕਰਨ ਦੇ ਵਾਸਤੇ, ਆਪਦੀਆਂ ਕੰਪਨੀਆਂ ਨੂੰ ਵੱਡਾ ਕਰਨ ਵਾਸਤੇ ਉਹ ਦੇਸ਼ਾਂ ਦੇ ਉੱਤੇ ਕਬਜ਼ਾ ਕਰ ਰਿਹਾ। ਅਮਰੀਕਾ ਦੇ ਲੋਕ ਵੀ ਆ ਜਿਹੜੇ ਉਹ ਅੱਜ ਸੜਕਾਂ ਤੇ ਆ। ਸੋ ਅਸੀਂ ਉਸੇ ਕੜੀ ਤਹਿਤ ਇਹ ਮੰਗ ਕਰਦੇ ਹੋਏ ਕਿ Venezuela ਦੇ ਰਾਸ਼ਟਰਪਤੀ ਨੂੰ ਰਿਹਾ ਕੀਤਾ ਜਾਣਾ ਚਾਹੀਦਾ, ਇਹ ਜਿਹੜਾ ਮਨੁੱਖੀ ਘਾਣ ਆ ਉਹ ਬੰਦ ਹੋਣਾ ਚਾਹੀਦਾ, ਸਾਮਰਾਜੀ ਜੰਗਾਂ ਦਾ ਖਾਤਮਾ ਹੋਣਾ ਚਾਹੀਦਾ।
ਕਿਹੜੇ ਕਿਹੜੇ ਜਥੇਬੰਦੀ ਨਾਲ ਸ਼ਮੂਲੀਅਤ ਕੀਤੀ ਹੈ?
ਅੱਜ ਭਾਰਤੀ ਕਮਿਊਨਿਸਟ ਪਾਰਟੀ ਏਕਤਾ ਜੇ A I T U C, ਪੇਂਡੂ ਖੇਤ ਮਜ਼ਦੂਰ ਸਭਾ, ਕਿਰਤੀ ਕਿਸਾਨ union, Punjab student union, all India student federation, Sarv Bharat ਨੌਜਵਾਨ ਸਭਾ, ਇਹਦੇ ਨਾਲ ਜਿਹੜੀਆਂ ਹੋਰ ਵੀ ਜਨਤਕ ਜਥੇਬੰਦੀਆਂ ਜਿਸ ਤਰੀਕੇ ਦੇ ਨਾਲ ਨਰੇਗਾ ਰੋਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ, ਉਹ ਸ਼ਾਮਲ ਨੇ ਇਹਦੇ ਵਿੱਚ। ਅੱਗੇ ਦੀ ਰਣਨੀਤੀ ਜਥੇਬੰਦੀਆਂ ਦੀ ਲੀਡਰਸ਼ਿਪ ਆ ਜਿਹੜੀ ਉਹ ਮੀਟਿੰਗ ਕਰੇਗੀ। ਉਸ ਤੋਂ ਬਾਅਦ ਆ ਜਿਹੜਾ ਜਦੋਂ ਤੱਕ ਇਹ ਲੜਾਈ ਆ ਜਿਹੜੀ ਉਹ ਚੱਲਦੀ ਰਹੇਗੀ, ਜਦੋਂ ਤੱਕ ਇਹ ਰਾਸ਼ਟਰਪਤੀ ਨੂੰ ਰਿਹਾ ਨਹੀਂ ਕੀਤਾ ਜਾਂਦਾ, ਤਾਂ ਦੁਨੀਆ ਪੱਧਰ ਤੱਕ ਜਿਸ ਤਰੀਕੇ ਦੇ ਜਿਸ ਪੱਖ ਵੱਲ ਆ ਜਿਹੜੀ ਉਹ ਇਹ ਲੜਾਈ ਜਾਏਗੀ, ਅਸੀਂ ਉਹਦੇ ਵਿੱਚ ਆ ਜਿਹੜਾ ਸੜਕਾਂ ਦੇ ਉੱਤੇ ਰਵਾਂਗੇ।
ਇਹ ਪਿਛਲੇ ਦਿਨੀ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਅੰਤਰਰਾਸ਼ਟਰੀ ਕਾਨੂੰਨਾਂ ਦੀ ਉਲੰਘਣਾ ਕਰਦੇ ਹੋਏ Venezuela ਦੇ ਉੱਪਰ ਹਮਲਾ ਕੀਤਾ। ਉਹਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਤੇ ਉਹਨਾਂ ਦੀ ਪਤਨੀ ਨੂੰ ਅਗਵਾ ਕਰਕੇ ਲੈ ਗਿਆ। ਅਸੀਂ ਇਸ ਗੱਲ ਦੇ ਖਿਲਾਫ ਅੱਜ ਮੋਗੇ ਸ਼ਹਿਰ ਦੇ ਵਿੱਚ ਰੋਸ ਰੋਸ ਮੁਜ਼ਾਹਰਾ ਕੀਤਾ। ਸਾਡੀ ਇਹ ਮੰਗ ਆ ਕਿ ਨਿਕੋਲਸ ਮਾਦੁਰੋ ਤੇ ਉਹਦੀ ਪਤਨੀ ਨੂੰ ਤੁਰੰਤ ਰਿਹਾ ਕੀਤਾ ਜਾਵੇ ਤੇ ਅਮਰੀਕਾ ਇਹਨਾਂ ਹੱਥਕੰਡਿਆਂ ਤੋਂ ਬਾਜ਼ ਆਵੇ। ਅਮਰੀਕਾ ਨੇ ਇਹ ਜਿਹੜੀ ਕਾਰਵਾਈ ਨੂੰ ਅੰਜਾਮ ਦਿੱਤਾ, ਇਹ ਅਸਲ 'ਚ ਦੱਖਣੀ ਅਮਰੀਕਾ ਦੇ ਵਿੱਚ ਜਿੰਨਾ ਅਮਰੀਕਾ ਦਾ ਵਿਰੋਧ ਹੋ ਰਿਹਾ, ਇਹਦੀਆਂ ਮਲਟੀਨੈਸ਼ਨਲ ਕੰਪਨੀਆਂ ਦਾ ਵਿਰੋਧ ਹੋ ਰਿਹਾ ਤੇ ਇਹਨਾਂ ਮੁਲਕਾਂ ਦੇ ਜਿਹੜੇ ਜਿਹੜੇ ਲੋਕ ਅਮਰੀਕਨ ਸਾਮਰਾਜ ਦੀ ਲੁੱਟ ਦੇ ਖਿਲਾਫ ਅੜੇ ਹੋਏ ਆ, ਉਹਨਾਂ ਦੇ ਉਹਨਾਂ ਉੱਪਰ ਦਬਾਅ ਪਾਉਣ ਵਾਸਤੇ, ਉਹਨਾਂ ਦੇ ਵਿਰੋਧ ਨੂੰ ਮੱਠਾ ਪਾਉਣ ਵਾਸਤੇ ਇਹ Venezuela ਦੇ ਵਿੱਚ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨੇ ਹੋਰ ਵੀ ਮੁਲਕਾਂ ਨੂੰ ਅੱਖਾਂ ਦਿਖਾਈਆਂ ਵੇ, ਹੋਰ ਮੁਲਕਾਂ ਨੂੰ ਵੀ ਇਹਦਾ ਜਿਹੜਾ ਖਮਿਆਜਾ ਇਹ ਭੁਗਤਣਾ ਪੈ ਸਕਦਾ। ਪੂਰੀ ਦੁਨੀਆ ਜਿਹਨੂੰ ਸਾਮਰਾਜ ਨੇ ਦੋ ਹਿੱਸਿਆਂ 'ਚ ਵੰਡਿਆ ਹੋਇਆ, ਇੱਕ ਪਾਸੇ ਤਕੜੇ ਮੁਲਕਾਂ ਤੇ ਇੱਕ ਪਾਸੇ ਗਰੀਬ ਤੇ ਮਾੜੇ ਮੁਲਕਾਂ। ਆਮ ਗਰੀਬ ਤੇ ਮਾੜੇ ਮੁਲਕਾਂ ਦੇ ਖਣਿਜ ਪਦਾਰਥਾਂ ਦੀ ਲੁੱਟ ਕਰਨ ਵਾਸਤੇ ਅਮਰੀਕਨ ਸਾਮਰਾਜ ਇਸ ਤਰ੍ਹਾਂ ਦੇ ਹੱਥਕੰਡੇ ਜਿਹੜਾ ਅਪਣਾਉਂਦਾ ਹੈਗਾ। ਅੱਜ ਅਸੀਂ ਵਿਰੋਧ ਕੀਤਾ, ਪੂਰੀ ਦੁਨੀਆ 'ਚ ਵਿਰੋਧ ਹੋ ਰਿਹਾ। ਉਹਦੇ ਆਪਣੇ ਘਰ ਅਮਰੀਕਾ ਦੇ ਵਿੱਚ ਵਾਈਟ ਹਾਊਸ ਦੇ ਬਾਹਰ ਲੋਕਾਂ ਨੇ ਵਿਰੋਧ ਕੀਤਾ। ਨਿਊਯਾਰਕ ਦੇ ਮੇਅਰ ਜ਼ੋਹਰਾਨ ਮਮਦਾਨੀ ਨੇ ਆਪਣਾ ਵਿਰੋਧ ਦਰਜ ਕਰਵਾਇਆ ਹੈਗਾ। ਦੁਨੀਆ ਇਸ ਲੁੱਟ ਦੇ ਖਿਲਾਫ ਬੋਲ ਰਹੀ ਹੈ ਤੇ ਜੇ ਅਮਰੀਕਾ ਆਪਣੇ ਹੱਥਕੰਡਿਆਂ ਤੋਂ ਬਾਜ਼ ਨਾ ਆਇਆ, ਅਸੀਂ ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਇਸ ਗੱਲ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਮਰਾਜ ਦੇ ਖਿਲਾਫ ਜਿਹੜੀ ਲੜਾਈ ਹੈਗੀ ਆ, ਇਹਨੂੰ ਅੱਗੇ ਤੋਰਾਂਗੇ।
ਲੱਗਦਾ ਇਸ ਤਰ੍ਹਾਂ ਪ੍ਰੋਟੈਸਟ ਕਰਨ ਨਾਲ ਬੂਰ ਪਏਗਾ ਵੀ ਉਹਨਾਂ ਨੂੰ ਜਿਹੜਾ ਅਹ, ਰਿਹਾ ਕੀਤਾ ਜਾਏਗਾ?
ਦੇਖੋ, ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਰੋਸ ਮੁਜ਼ਾਹਰੇ ਇਹਨਾਂ ਦਿਨਾਂ ਦੇ ਵਿੱਚ ਹੋਏ, ਇਸ ਹਫ਼ਤੇ ਦੇ ਵਿੱਚ ਹੋਏ ਆ, ਹਰੇਕ ਮੁਜ਼ਾਹਰੇ ਦੇ ਵਿੱਚ Trump ਦਾ ਪੁਤਲਾ ਸੀਗਾ, ਹਰੇਕ ਮੁਜ਼ਾਹਰੇ ਦੇ ਵਿੱਚ ਅਮਰੀਕਨ ਸਾਮਰਾਜ ਦਾ ਵਿਰੋਧ ਹੋ ਰਿਹਾ ਸੀਗਾ। ਅਸੀਂ ਪੂਰੀ ਦੁਨੀਆ ਦੇ ਜਿਹੜੇ ਕਿਰਤੀ ਲੋਕ ਆ, ਅਸੀਂ ਲੁੱਟ ਦਾ ਸ਼ਿਕਾਰ ਲੋਕ ਆ, ਅਸੀਂ ਯਕਜਹਿਤੀ ਜ਼ਾਹਰ ਕਰਨ ਵਾਸਤੇ ਕਿ ਅਸੀਂ ਸਾਰੇ ਇੱਕ ਆ, ਇਹ ਆਵਾਜ਼ ਬੁਲੰਦ ਕਰਨ ਵਾਸਤੇ ਅੱਜ ਮੋਗੇ ਸ਼ਹਿਰ 'ਚ ਮੁਜ਼ਾਹਰਾ ਕੱਢਿਆ। ਇਹ ਮੁਜ਼ਾਹਰਾ ਉਹਨਾਂ ਰੋਸ ਪ੍ਰਦਰਸ਼ਨਾਂ ਦਾ ਹਿੱਸਾ ਹੈਗਾ, ਉਹਦੀ ਕੜੀ ਹੈਗੀ ਆ। ਇਸ ਕਰਕੇ ਕਿਤੇ ਪੰਜਾਹ ਦਾ, ਕਿਤੇ ਸੌ ਦਾ, ਕਿਤੇ ਡੇਢ ਸੌ ਦਾ, ਜਿੱਥੇ ਜਿੱਥੇ ਲੋਕ ਆਵਾਜ਼ ਬੁਲੰਦ ਕਰ ਰਹੇ, ਅਸੀਂ ਇਕੱਲੇ ਨਹੀਂ ਹੈਗੇ। ਪੂਰੀ ਦੁਨੀਆ ਦੇ ਵਿੱਚ ਇਸ ਘਟਨਾ ਦੇ ਜਿਹੜਾ ਵਿਰੋਧ ਹੋ ਰਿਹਾ, ਸਾਡਾ ਵਿਰੋਧ ਉਸ ਵਿਰੋਧ ਦੀ ਇੱਕ ਕੜੀ ਹੈ।